ਹਾਵੀ ਪਿਛਲੇ 1.5 ਮਹੀਨੇ ਤੋਂ ਲਗਾਤਾਰ ਆਪਣੇ ਭਰਾ ਨੂੰ ਮਿਲਣ ਵਾਸਤੇ ਇਸ ਸਰਕਾਰ ਤੋਂ ਮਨਜ਼ੂਰੀ ਮੈਂ ਮੰਗ ਰਹੇ ਹਾਂ ਕਿ ਮੈਨੂੰ ਪਰਮਿਸ਼ਨ ਦਿੱਤੀ ਜਾਏ ਜਿਹੜੇ ਹਰੇਕ ਦਾ ਇੱਕ ਹੱਕ ਹੁੰਦਾ ਹੈ ਤੇ ਪਿਛਲੇ 4 ਦਿਨਾਂ ਤੋਂ ਮੈਂ ਮੰਗ ਕੀਤੀ ਹੈ ਕਿ ਇਸ ਜ਼ਫੀਰ ਦੇ ਤਿਉਹਾਰ ਵਾਸਤੇ ਮੈਂ ਆਪਣੇ ਭਰਾ ਦੇ ਕੋਲ ਹਾਂ ਕਿਉਂ ਮੈਂ ਵੀ ਇੱਕ 팬 ਹੋਣ ਦੇ ਨਾਤੇ ਮੈਂ ਵੀ ਰਖਣੀ ਬੰਨਣਾ ਚਾਹੁੰਦੇ ਮੈਨੂੰ ਕਮਿਸ਼ਨ ਦਿੱਤੀ ਜਾਏ ਤੇ ਇਸ ਨਸ਼ੇ ਦੇ ਸੱਤਾਂ ਦਿਨ ਨਸ਼ੇ ਤੇ ਧੋਖ ਧੋਖ ਮੰਤਰੀ ਨੇ रोकते रखा है तो आज मेरी गड़ियानु जो अंदर नहीं आनता मैं सुरते फाटे सामने में अंदर आ गई है कि मैं आज येथे आई हां मेरा हक बनता है कि इस कानून ਦੇ ਥੱਲੇ ਇਸ ਮੈਨੂਅਲ ਦੇ ਥੱਲੇ ਇਹ ਨਹੀਂ ਕਿ ਤੁਸੀਂ ਰਖੈ ਨਹੀਂ ਬਣ ਸਕਦੇ ਆਪਣੇ ਭਰਾ ਨੂੰ ਤੇ ਜਿੱਥੇ ਬਾਕੀ ਭੈਣਾਂ ਬਣਦੀਆਂ ਨੇ ਮੇਰਾ ਵੀ ਹੱਕ ਪਾਲਾ ਨੇ ਅੱਜ ਦਿੱਲੀਓ ਇਸ ਮੌਤਮ ਦੇ باوجود ਮੈਂ ਇੱਥੇ ਆਈ ਹਾਂ ਕਿ ਕਿ ਸਰਕਾਰ ਨੇ ਨੋਪਾ ਮੈਂ ਸ਼ੰਭੇ ਕੋਈ ਨਾ ਪਾਰਕਿਸਤਾਨ ਹੈ ਗਾਹ ਨੂੰ ਲਗਾਤਾਰ 4 ਦਿਨ ਆਤਾ ਮੈਂ ਮੰਗ ਰਹੀ ਹਾਂ ਰਕਰੀ ਵਾਸਤੇ ਤੇ 1.5 ਮਹੀਨੇ ਦਾ ਸੀ ਮੰਗ ਰਹੀ ਹਾਂ ਦਿਲਨ ਵਾਸਤੇ ਤੇ ਅੱਜ ਮੈਂ ਇੱਥੇ ਖੜੀਆ ਜਦੋਂ ਤੇ ਮੈਨੂੰ ਇਹ ਮੌਕਾ ਇਹ ਮੈਨੂੰ ਰਕਰੀ ਨਹੀਂ ਬਣਨ ਦਿੰਦੇ ਪਤਾ ਨਹੀਂ ਕਿਉਂ ਇੰਨੀ ਕਬਰਾਟ ਹੈਗੀ ਕਿ ਇੱਕ ਭੈਣ ਦੇ ਭਰਾ ਦੇ ਕਲਾਈ ਤੇ ਤਾਗਾ ਬਣਨ ਤੋਂ ਵੀ ਇਸ ਭਗਵੰਤ ਮਾਨ ਨੂੰ ਇੰਨੀ ਹਰਬੜਾਹਤ ਹੋਈ ਹੈ ਤਾਂ ਮੈਂ ਬੇਨਤੀ ਕਰਦੀ ਆਂ ਕਿ ਮਨੁੱਖੀ ਅਧਿਕਾਰਾਂ ਨੂੰ ਇਹੋ ਜਿਹੇ ਛਿੱਕੇ ਤੇ ਨਾਕੰਗ ਚੰਗੇ ਮਾਰੇ ਦਿਨ ਆਉਂਦੇ ਰਹਿੰਦੇ ਨੇ ਲੇਕਿਨ ਇੱਕ ਰਿਸ਼ਤੇ ਦੀ ਕਦਰ ਕੀਮਤ ਨੂੰ ਇਸ ਪਵਨ ਦਿਨ ਦੀ ਕਦਰ ਕੀਮਤ ਨੂੰ ਸਮਝੋ ਤੇ ਇੱਕ ਭੈਣ ਨੂੰ ਆਪਣੇ ਭਰਾ ਦੇ ਤਨਾਈ ਤੇ ਰਖੜੀ ਬੰਨਣ ਵਾਸਤੇ ਦਿੱਲੀੋਂ ਮੈਟਰ ਕੇ ਆਈਆ ਤੇ ਮੈਨੂੰ ਇਹ ਜਿਹੜਾ ਮੇਰਾ ਹੱਕ ਬੰਦਾ ਹੈ ਮੇਰਾ ਰਾਈਟ ਬੰਦਾ ਹੈ ਇਹ ਮੈਨੂੰ ਸਰ ਕੇਸ ਨੂੰ ਇਸ ਤਰ੍ਹਾਂ ਦੇਖੀਆ ਹਾਂ ਦਾ ਕੇਸ ਹੈਗਾ ਨਛੇ ਦਾ ਕੇਸ ਹੈਗਾ ਰਿਸ਼ਤੇ ਦੀ ਗੱਲ ਕਰ ਜਿਹੜਾ ਨਸ਼ਾ ਬੰਨਿਆ ਇਹਨੂੰ ਮੇਰੇ ਭਰਾ ਦੇ ਕਰੋ ਉਹਨੇ ਕੱਲ ਫਰੀਦਕੋਟ ਤੇ ਐਮਐਨਏ ਉਹਦੇ ਪੀਏ ਤੋਂ ਉਹਦੀ ਗੱਡੀ ਤੋਂ 350 ਗ੍ਰਾਮ ਘੇਰੋ ਐਨ ਫੜਿਆ ਗਿਆ ਰੰਗੇ ਹਾਥੀ ਤੇ ਕੋਲਕਾ ਨੂੰ ਕ੍ਰੀਨ ਚੈੱਕ ਕਰਤੀ ਬਹੁਤ ਪਤਾ ਹੀ ਨਹੀਂ ਸੀ ਤੋਦਲ ਬਣਾ ਕੰਡਾ ਉਹਦੇ ਨਾਲ ਆ ਪਿਆ ਤੇ ਜਿਹੜੇ ਵੇਚ ਮੈਂ ਵੀ ਪਿਛਲੇ 1.5 ਮਹੀਨੇ ਤੋਂ ਲਗਾਤਾਰ ਆਪਣੇ ਭਰਾ ਨੂੰ ਮਿਲਣ ਵਾਸਤੇ ਇਸ ਸਰਕਾਰ ਤੋਂ ਮਨਜ਼ੂਰੀ ਮੈਂ ਮੰਗ ਰਿਹਾ ਕਿ ਮੈਨੂੰ ਪਰਮਿਸ਼ਨ ਦਿੱਤੀ ਜਾਏ ਜਿਹੜੇ ਹਰੇਕ ਦਾ ਇੱਕ ਹੱਕ ਹੁੰਦਾ ਤੇ ਪਿਛਲੇ 4 ਦਿਨਾਂ ਤੋਂ ਮੈਂ ਮੰਗ ਕੀਤੀ ਹੈ ਕਿ ਇਸ ਦਾ ਵੀ ਦਾ ਤਿਹਾੜੀ ਵਾਸਤੇ ਮੈਂ ਆਪਣੇ ਪ੍ਰਾਕ ਰਹੀ ਚ ਮੈਂ ਵੀ ਇੱਕ 팬 ਹੋਣ ਦੇ ਨਾਤੇ ਮੈਂ ਵੀ ਰਖੜੀ ਬੰਨਣਾ ਚਾਹੁੰਦੀ ਮੈਨੂੰ ਕਮਿਸ਼ਨ ਦਿੱਤੀ ਜਾਏ ਤੇ ਇਸ ਨਸ਼ੇ ਦੇ ਹ ਸਪਤਾਹ ਦੇ ਨਸ਼ੇ ਤੇ ਧੋਤ ਮੁੱਖ ਮੰਤਰੀ ਨੇ ਰੋਕ ਕੇ ਰੱਖਿਆ ਹੈ ਕਿ ਅੱਜ ਮੇਰੀ ਗੱਡੀਆਂ ਨੂੰ ਜਨ ਅੰਦਰ ਨਹੀਂ ਲਾਮ ਦਾ ਸੁਰ ਤੇ ਫਾਟੇ ਸਾਹਮਣੇ ਅੰਦਰ ਆ ਦੇਗਾ ਕਿ ਮੈਂ ਅੱਜ ਇੱਥੇ ਆਈ ਹਾਂ ਮੇਰਾ ਹੱਕ ਬੰਦਾ ਹੈ ਕਿ ਤੁਸੀਂ ਕਾਨੂੰਨ ਦੇ ਥੱਲੇ ਕਿਸ ਨਿਯਮ ਦੇ ਥੱਲੇ ਇਹ ਨਹੀਂ ਕਿ ਤੁਸੀਂ ਰਖਵੀ ਨਹੀਂ ਬਣ ਸਕਦੇ ਆਪਦੇ ਭਰਾ ਨੂੰ ਤੇ ਜਿੱਥੇ ਬਾਕੀ ਭੈਣਾਂ ਬਣਦੀਆਂ ਨੇ ਮੇਰਾ ਵੀ ਹੱਕ ਪਾਲਾ ਮੈਂ ਆ ਦਿੱਲੀੋਂ ਇਸ ਮੌਸਮ ਦੇ باوجود ਮੈਂ ਇੱਥੇ ਆਈ ਆ ਕਿ ਕਿ ਸਰਕਾਰ ਨੇ ਮੈਨੂੰ ਪਰਮਿਸ਼ਨ ਦੇ ਤੋਂ ਇਨਕਾਰ ਕੀਤਾ ਹੈਗਾ ਲਗਾਤਾਰ 4 ਦਿਨਾਂ ਦਾ ਮੈਂ ਮੰਗ ਰਹੀ ਆ ਰਖਵੀ ਵਾਸਤੇ ਤੇ 1 ਮਹੀਨੇ ਦਾ ਸੀ ਮੰਗ ਰਹੀ ਆ ਮਿਲਣ ਵਾਸਤੇ ਤੇ ਅੱਜ ਮੈਂ ਇੱਥੇ ਖੜ੍ਹੀ ਆ ਜਦੋਂ ਤੱਕ ਮੈਨੂੰ ਇਹ ਮੌਕਾ ਇਹ ਮੈਨੂੰ ਰਖਵੀ ਨਹੀਂ ਬਣਨ ਦਿੰਦੇ ਪਤਾ ਨਹੀਂ ਕਿਉਂ ਇਹਦੀ ਕਬਰਾਟ ਹੈਗੀ ਕਿ ਇੱਕ ਭੈਣ ਦੇ ਭਰਾ ਦੇ ਤਲਾਈ ਤੇ ਤਾਗਾ ਬਨਨ ਤੋਂ ਵੀ ਇਸ ਭਗਵੰਤ ਮਾਨ ਨੂੰ ਇੰਨੀ ਹੜਬੜਾਹਟ ਹੋਈ ਹੈ ਤੇ ਮੈਂ ਬੇਨਤੀ ਕਰਦੀ ਆਂ ਕਿ ਮਨੁੱਖੀ ਅਧਿਕਾਰਾਂ ਨੂੰ ਇਹੋ ਜਿਹੇ ਛਿੱਕੇ ਤੇ ਨਾਕੰਂ ਚੰਗੇ ਮਾਰੇ ਦਿਨ ਆਂਦੇ ਰਹਿੰਦੇ ਨੇ ਲੇਕਿਨ ਇੱਕ ਰਿਸ਼ਤੇ ਦੀ ਕਦਰ ਕੀਮਤਾਂ ਨੂੰ ਇਸ ਪਵਨ ਦਿਨ ਦੀ ਕਦਰ ਕੀਮਤ ਨੂੰ ਸਮਝੋ ਤੇ ਇੱਕ ਭੈਣ ਨੂੰ ਆਪਣੇ ਭਰਾ ਦੇ ਤਲਾਈ ਤੇ ਰਖੜੀ ਬਨਨ ਵਾਸਤੇ ਦਿੱਲੀੋਂ ਮੈ ਤੋ ਕੇ ਆਈ ਆਂ ਤੇ ਮੈਨੂੰ ਇਹ ਜਿਹੜਾ ਮੇਰਾ ਹੱਕ ਬੰਦਾ ਹੈ ਮੇਰਾ ਰਾਈਟ ਬੰਦਾ ਹੈ ਸਾਰੇ ਫੇਸਬੁਕ ਇਸ ਤਰ੍ਹਾਂ ਦੇਖ ਲਿਆ। ਆਪ ਨੂੰ ਤਾਂ ਪਤਾ ਹੋਵੇਗਾ ਜਿਹੜਾ ਕੇਸ ਹੈਗਾ ਨਸ਼ੇ ਦਾ ਕੇਸ ਹੈਗਾ। ਨਸ਼ਾ ਦੀ ਗੱਲ ਕਰਦੇ। ਕਿਹੜਾ ਨਕਾ ਮਿਲਿਆ ਇਹਨੂੰ ਮੇਰੇ ਭਰਾ ਦੇ ਕਰੋ। ਉਹਨੇ ਕੱਲ ਫਰੀਦਕੋਟ ਦੇ ਐਮਐਨਏ ਉਹਦੇ ਪੀਏ ਤੋਂ ਉਹਦੀ ਵੱਡੀ ਤੋਂ 350 ਗ੍ਰਾਮ ਹੈਰੋਇਨ ਫੜਿਆ ਗਿਆ ਰੰਦੇ ਸਾਥੀ। ਤੇ ਉਸਨੇ ਉਹਨੂੰ ਕ੍ਰੀਮ ਸ਼ੇਟ ਕਿਹਾ ਸੀ ਪਰ ਉਹ ਪਤਾ ਹੀ ਨਹੀਂ ਸੀ। ਕੋਦਲ ਬਣਾ ਕੰਢਾ ਉਹਦੇ ਨਾਲ ਰਿਹਾ ਹੈ ਤੇ ਜਿਹੜੇ ਬੇ